ਹਾਂ, ਨਸ਼ੇ ਨੇ ਜਿਵੇਂ ਭੋਲੇ ਲੋਕ ਨੇ, ਲੱਗ ਜਾਂਦੇ ਨੇ ਯਾਰ, ਪਿੰਡਾਂ ਦੇ ਜਿਹੜੇ ਮੁੰਡੇ ਨੇ ਨਾ ਵਿਚਾਰੇ ਨਸ਼ੇ ਕਰਦੇ ਨੇ, ਉਹ ਇੱਕ ਦੂਜੇ ਦੀ ਰੀਸ ਨਾਲ ਹੀ ਲੱਗਦੇ ਨੇ। ਨਸ਼ੇ ਅਸੀਂ ਬਥੇਰਾ ਕਰਦੇ ਹਾਂ, ਬਗਾਵਤ ਕਰਦੇ ਹਾਂ, ਬਥੇਰਾ ਲੋਕਾਂ ਨੂੰ ਸਮਝਾਉਂਦੇ ਹਾਂ, ਨਾਟਕਾਂ ਦੇ ਵਿੱਚ ਵੀ ਸਮਝਾਉਂਦੇ ਹਾਂ ਵੀ ਯਾਰ ਨਸ਼ੇ ਮਾੜੇ ਨੇ, ਇਹ ਤੋਂ ਦੂਰ ਰਹੋ, ਇਹ ਤੋਂ ਰਹੋ। ਹੁਣ ਜਿਵੇਂ ਚਿੱਟਾ ਹੈ, ਅਸੀਂ ਚਿੱਟੇ ਵਾਸਤੇ ਬੜੇ ਨਾਟਕ ਵੀ ਕਰੇ ਨੇ, ਬੜਾ ਕੁਝ ਬੋਲਿਆ, ਫਿਲਮਾਂ ਦੇ ਵਿੱਚ ਵੀ ਕਿਹਾ, ਪਰ ਜਿਵੇਂ ਹੁਣ ਚਾਹੇ ਤਾਂ ਸਰਕਾਰ ਚਾਹੇ ਤਾਂ ਬੰਦ ਕਰਾ ਸਕਦੀ ਹੈ, ਸਰਕਾਰ ਦੇ ਹੱਥ 'ਚ ਹੈ, ਸਰਕਾਰ ਚਾਹੇ ਕੀ ਨਹੀਂ ਕਰ ਸਕਦੀ, ਹਨਾ। ਪਰ ਮੈਂ ਦੇਖਿਆ ਵੀ ਸਾਡੇ ਦੋ ਤਿੰਨ ਤਾਂ ਸਾਡੇ ਹੀ ਮਰ ਗਏ ਚਿੱਟੇ ਨਾਲ ਮੇਰੇ।
ਗਰਾਊਂਡ ਲੈਵਲ ਤੇ ਕਿਸ ਤਰ੍ਹਾਂ ਦੀ ਹਾਲਤ ਹੁੰਦੀ ਹੈ ਨਸ਼ਿਆਂ ਦੇ ਨਾਲ, ਜੋ ਤੁਸੀਂ ਵੇਖਿਆ?
ਬੁਰਾ ਹਾਲ ਹੀ ਹੈ ਜੀ ਪਿੰਡਾਂ ਦੇ ਵਿੱਚ ਤਾਂ। ਜਿਹੜੇ ਹੁਣ ਜਿਹਨਾਂ ਇੰਨਾ ਮਹਿੰਗਾ ਨਸ਼ਾ ਹੈ, ਸਭ ਤੋਂ ਮਹਿੰਗਾ ਨਸ਼ਾ ਜਿਹੜਾ ਚਿੱਟਾ ਹੈ ਨਾ, ਸਭ ਤੋਂ ਮਹਿੰਗਾ ਨਸ਼ਾ ਹੈ। ਉਹ ਕਿਵੇਂ ਨਾ ਕਿਵੇਂ ਕਰਕੇ ਫਿਰ ਚੋਰੀਆਂ, ਫਿਰ ਟਰਾਂਸਫਾਰਮ ਚੋਰੀ ਕਰਦੇ ਨੇ ਜਾਂ ਫਿਰ ਊਂਚ ਘਰ ਦੇ ਵਿੱਚ ਚੋਰੀਆਂ ਕਰਦੇ ਨੇ ਜਾਂ ਮੋਟਰਸਾਈਕਲ ਚੋਰੀ ਕਰਦੇ ਨੇ, ਵਾਲੀਆਂ ਤੋੜਦੇ ਨੇ। ਇਹ ਸਾਰਾ ਕੁਝ ਨਸ਼ੇ ਦੇ ਨਾਲ ਹੀ ਹੈ ਸਾਰਾ ਕੁਝ। ਨਹੀਂ ਜਿਹੜੇ ਹੁਣ ਆਪਾਂ ਕਿਸੇ ਬੁੜੀ ਤੁਰੀ ਜਾ ਰਹੀ ਹੈ, ਉਹਦੇ ਕੰਨ ਨੂੰ ਇਸ ਤਰ੍ਹਾਂ ਖਿੱਚ ਕੇ ਲੈ ਜਾਂਦੇ ਨੇ, ਇਹ ਨਸ਼ੇੜੀਏ ਨੇ।